ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਵਾਲੀ ਵੀਡੀਓ ਸੁਣ ਕੇ ਬਈ ਇੱਕ ਵਾਰੀ ਕੰਨਾਂ ਦੇ ਪਰਦੇ ਪਾੜ ਜਾਣਗੇ, ਅੱਖਾਂ ਨੇ ਵੀ ਯਕੀਨ ਨਹੀਂ ਕਰਨਾ ਕਿ ਅਸੀਂ ਕੀ ਕੁਝ ਦੇਖ ਰਹੇ ਹਾਂ। ਸਭ ਤੋਂ ਪਹਿਲਾਂ ਐਸ ਫੋਟੋ ਤੇ ਨਿਗਾਹ ਮਾਰੋ ਯਾਰ। ਐਸ ਫੋਟੋ ਦੇ ਵਿੱਚ ਇੱਕ ਬਜ਼ੁਰਗ ਦਿਸ ਰਿਹਾ ਤੇ ਇੱਕ ਅਠਾਰਾਂ ਉੱਨੀ ਸਾਲ ਦੀ ਕੁੜੀ ਦਿਸ ਰਹੀ ਹੈ। ਜਿਹੜੀ ਅਠਾਰਾਂ ਉੱਨੀ ਸਾਲਾਂ ਦੀ ਕੁੜੀ ਆ, ਉਹ ਐਸ ਬੁੱਢੜ ਘੋੜੇ ਤੋਂ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਆ। ਹਾਂਜੀ, ਤੁਸੀਂ ਬਿਲਕੁਲ ਸੱਚ ਸੁਣ ਰਹੇ ਹੋ ਕਿ ਆਹ ਅਠਾਰਾਂ ਉੱਨੀ ਸਾਲਾਂ ਦੀ ਕੁੜੀ ਐਸ ਬੁੱਢੜ ਤੋਂ ਤਿੰਨ ਮਹੀਨਿਆਂ ਦੀ ਗਰਭਵਤੀ ਆ। ਤੁਹਾਨੂੰ ਮੈਂ ਇਹਨਾਂ ਦੀ ਵੀਡੀਓ ਵੀ ਦਿਖਾਊਂਗਾ, ਵਿਦ ਪ੍ਰੂਫ ਦਿਖਾਊਂਗਾ ਸਾਰਾ ਕੁਝ ਅੱਜ। ਅਸਲ ਦੇ ਵਿੱਚ ਕੀ ਹੁੰਦਾ ਕਿ ਜਿਹੜਾ ਇਹ ਬੁੱਢਾ ਘੋੜਾ, ਇਹ ਇੱਕ ਸਕੂਲ ਦਾ ਬਈ ਟੀਚਰ ਆ, ਇਹ ਜਵਾਕਾਂ ਨੂੰ ਹਿੰਦੀ ਪੜ੍ਹਾਉਂਦਾ ਹੁੰਦਾ। ਜਿਹੜੀ ਇਹ ਕੁੜੀ ਆ, ਇਹ ਇਸ ਬੁੱਢੇ ਦੇ ਕੋਲੇ ਪੜ੍ਹਦੀ ਹੁੰਦੀ ਆ। ਚਲੋ ਜੀ, ਕੁੜੀ ਸੋਹਣੀ ਸੁਨੱਖੀ ਸੀਗੀ ਤਾਂ ਇਹ ਬੁੱਢੜ ਘੋੜਾ ਐਸ ਕੁੜੀ ਦੇ ਉੱਪਰ ਅੱਖ ਰੱਖ ਲੈਂਦਾ, ਹੌਲੀ ਹੌਲੀ ਇਹਨੂੰ ਆਪਣੇ ਜਾਲ 'ਚ ਫਸਾ ਲੈਂਦਾ। ਜਿਵੇਂ ਕੋਈ ਸਕੂਲ 'ਚ ਟੈਸਟ ਵਗੈਰਾ ਹੁੰਦੇ ਆ, ਉਹਨਾਂ 'ਚੋਂ ਕੁੜੀ ਦੇ ਵੱਧ ਨੰਬਰ ਲਾ ਦਿਆ ਕਰੇ, ਜਾਣੀ ਕਿ ਕੁੜੀ ਦੀ ਇਹ ਪੜ੍ਹਾਈ ਦੇ ਵਿੱਚ ਵੀ ਹੈਲਪ ਕਰਨ ਲੱਗ ਜਾਂਦਾ, ਕਿਉਂਕਿ ਉਹਨੂੰ ਇਹਨੇ ਆਪਣੇ ਜਾਲ 'ਚ ਫਸਾਉਣਾ ਹੁੰਦਾ। ਉਸ ਤੋਂ ਬਾਅਦ ਇਹ ਕੀ ਕਰਦਾ, ਐਸ ਕੁੜੀ ਨੂੰ ਆਪਣੇ ਕੋਲ ਆਪਣੇ ਘਰ ਟਿਊਸ਼ਨ ਤੇ ਲਾ ਲੈਂਦਾ। ਚੌਦਾਂ ਪੰਦਰਾਂ ਬੱਚੇ ਇਹਦੇ ਕੋਲੇ ਹੋਰ ਟਿਊਸ਼ਨ ਤੇ ਪੜ੍ਹਦੇ ਹੁੰਦੇ ਆ। ਜਦੋਂ ਹੌਲੀ ਹੌਲੀ ਕੁੜੀ ਇਹਦੇ ਨਾਲ ਗੱਲਬਾਤ ਕਰ ਲੈਂਦੀ ਆ, ਇਹਨੂੰ ਮਿਲਣ ਜੁਲਣ ਲੱਗ ਜਾਂਦੀ ਆ, ਫੇਰ ਇਹਨੇ ਕੀ ਕੀਤਾ, ਮਾਂ ਦੇ ਪੁੱਤ ਨੇ ਸਾਰੇ ਜਵਾਕ ਪੜ੍ਹਨੋਂ ਹਟਾ ਤੇ ਇਕੱਲੀ ਇਹ ਕੁੜੀ ਟਿਊਸ਼ਨ ਤੇ ਰੱਖ ਲਈ। ਹੁਣ ਇਹ ਕੁੜੀ ਇਹਦੇ ਕੋਲ ਟਿਊਸ਼ਨ ਤੇ ਘਰੇ ਪੜ੍ਹਨ ਆਇਆ ਕਰੇ, ਕਮਰੇ ਦੇ ਵਿੱਚ ਕੁੰਡੀ ਲਾ ਕੇ ਸਾਰਾ ਕੁਝ ਕਰਦਾ ਕਰਾਉਂਦਾ ਰਿਹਾ ਕਰੇ। ਉਸ ਤੋਂ ਬਾਅਦ ਇਹ ਬੁੱਢੜ ਘੋੜੇ ਨੇ ਕੀ ਕੀਤਾ, ਐਸ ਕੁੜੀ ਦੇ ਨਾਲ ਕਿਸੇ ਮੰਦਿਰ ਦੇ ਵਿੱਚ ਜਾ ਕੇ ਲਾਵਾਂ ਲੈ ਲਈਆਂ। ਹੁਣ ਨਾ ਤਾਂ ਕੁੜੀ ਦੇ ਘਰਦਿਆਂ ਨੂੰ ਪਤਾ ਕਿ ਸਾਡੀ ਕੁੜੀ ਨੇ ਵਿਆਹ ਕਰਾ ਲਿਆ, ਤੇ ਨਾ ਹੀ ਹੁਣ ਇਸ ਬੁੱਢੜ ਦੇ ਘਰਦਿਆਂ ਨੂੰ ਪਤਾ ਵੀ ਸਾਡੇ ਬੁੱਢੇ ਨੇ ਆ ਚੰਨ ਚਾੜਤਾ। ਇਹਦੀ ਹੁਣ ਆਪਦੀ ਘਰ ਵਾਲੀ ਮਰੀ ਹੋਈ ਆ, ਇਹ ਹੁਣ ਵਿਹਲਾ ਸੀਗਾ। ਇਹ ਹੁਣ ਬੁੱਢਾ ਪੋਤੀਆਂ ਪੋਤਿਆਂ ਵਾਲਾ ਤੇ ਦੋਹਤੀਆਂ ਦੋਹਤਿਆਂ ਵਾਲਾ ਬਾਈ। ਚਲੋ ਜੀ, ਕੁੜੀ ਨਾਲ ਸਾਰਾ ਕੁਝ ਕਰਦਾ ਕਰਾਉਂਦਾ ਰਿਹਾ। ਮਾੜੀ ਕਿਸਮਤ ਨੂੰ ਇਹ ਕੁੜੀ ਪ੍ਰੈਗਨੈਂਟ ਹੋ ਜਾਂਦੀ ਆ। ਇਹ ਕੁੜੀ ਦੋ ਤਿੰਨ ਮਹੀਨੇ ਕਿਸੇ ਨੂੰ ਕੁਝ ਨਹੀਂ ਦੱਸਦੀ। ਜਦੋਂ ਤਿੰਨ ਮਹੀਨਿਆਂ ਤੋਂ ਉੱਪਰ ਦਿਨ ਟੱਪ ਜਾਂਦੇ ਆ ਤੇ ਕੁੜੀ ਦੀ ਮਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੀ ਕੁੜੀ ਪ੍ਰੈਗਨੈਂਟ ਹੋ ਗਈ, ਗਰਭਵਤੀ ਹੋ ਗਈ। ਚਲੋ ਜੀ, ਜਦੋਂ ਕੁੜੀ ਦੇ ਬੂਥੇ ਤੇ ਚਾਰ ਚਪੇੜਾਂ ਧਰਦੇ ਆ, ਕੁੜੀ ਮੰਨ ਜਾਂਦੀ ਆ ਕਿ ਹਾਂ, ਮੈਂ ਗਰਭਵਤੀ ਆ। ਮਾੜੀ ਜਿਹੀ ਆ ਵੀਡੀਓ ਦੇਖੋ।
मैं लगती हूँ, मैं इनसे प्यार करती हूँ और मैं कि मेरे पेट में तीन महीने का बच्चा है। हाँ जी।
ये मुझसे प्रेग्नेंट है, हम दोनों शादी करना चाहते हैं।
मतलब ये मेरे स्कूल टीचर है हिंदी के।
ਹੁਣ ਇਹ ਕੁੜੀ ਸ਼ਰੇਆਮ ਮੰਨ ਰਹੀ ਹੈ ਕਿ ਹਾਂ, ਮੈਂ ਤਿੰਨ ਮਹੀਨਿਆਂ ਦੀ ਗਰਭਵਤੀ ਹਾਂ। ਹੁਣ ਜੇ ਕੁੜੀ ਦੇ ਘਰਦਿਆਂ ਨੂੰ ਪਤਾ ਲੱਗਦਾ ਤੇ ਉਹ ਡਾਂਗਾਂ ਖਿੱਚ ਲੈਂਦੇ ਆ, ਕੁੜੀ ਨੂੰ ਚੰਗੀ ਤਰ੍ਹਾਂ ਕੁਟਾਪਾ ਕਰਦੇ ਆ। ਉਸ ਤੋਂ ਬਾਅਦ ਇਸ ਬੁੱਢੜ ਦੇ ਪਿੱਛੇ ਲੱਗ ਜਾਂਦੇ ਆ। ਜਦੋਂ ਘਰ ਦੇ ਇਸ ਬੁੱਢੜ ਦੇ ਕੋਲੇ ਜਾਂਦੇ ਆ ਤੇ ਕੁੜੀ ਮੁੜ ਕੇ ਇਸ ਬੁੱਢੜ ਨੂੰ ਫੋਨ ਕਰਦੀ ਆ ਕਿ ਆਸ਼ਕਾ, ਭੱਜ ਜਾ ਜਿੱਥੇ ਭੱਜਿਆ ਜਾਂਦਾ, ਜੇ ਤੇਰੀ ਕੋਈ ਲੱਤ ਬਾਂਹ ਤੋੜਤੀ ਜੁੜਨੀ ਨਹੀਂ, ਪੁਰਾਣੇ ਹੱਡ ਹੋਏ ਪਏ ਆ। ਘਰ ਦੇ ਇਸ ਬੁੱਢੇ ਦੇ ਘਰੇ ਜਾਂਦੇ ਆ, ਪਿੱਛੋਂ ਕੁੜੀ ਭੱਜ ਜਾਂਦੀ ਆ, ਇਹ ਬੁੱਢੇ ਕੋਲ ਚਲੀ ਜਾਂਦੀ ਆ। ਬੁੱਢਾ ਇਹਨੂੰ ਕੱਢ ਕੇ ਕੋਰਟ 'ਚ ਚਲਾ ਜਾਂਦਾ। ਕੋਰਟ ਜਾ ਕੇ ਦੋਨੇ ਜਣੇ ਵਿਆਹ ਕਰਾ ਲੈਂਦੇ ਆ। ਉਸ ਤੋਂ ਬਾਅਦ ਇਹ ਪੱਤਰਕਾਰਾਂ ਸਾਹਮਣੇ ਆ ਜਾਂਦੇ ਆ ਕਿ ਹਾਂ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਆ, ਇਹ ਕੁੜੀ ਮੇਰੇ ਤੋਂ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਆ, ਅਸੀਂ ਇਕੱਠੇ ਰਹਿਣਾ ਚਾਹੁੰਦੇ ਆ, ਸਾਨੂੰ ਸਰਕਾਰ ਸਿਕਿਉਰਿਟੀ ਦੇਵੇ। ਉਸ ਤੋਂ ਵੱਡੀ ਸ਼ਰਮ ਵਾਲੀ ਗੱਲ ਸੁਣ ਲਓ, ਇਸ ਬੁੱਢੇ ਦੇ ਮੁੰਡੇ ਤੇ ਨੂੰਹਾਂ ਕਹਿੰਦੀਆਂ ਨੇ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਜੇ ਸਾਡਾ ਪਿਓ ਨਵਾਂ ਵਿਆਹ ਕਰਾਉਂਦਾ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਆਪਦੇ ਪਿਓ ਦਾ welcome ਕਰਾਂਗੇ। ਤੇ ਉਧਰ ਕੁੜੀ ਦੇ ਘਰ ਵਾਲੇ ਕਿਰਪਾਨਾਂ ਚੱਕੀ ਫਿਰਦੇ ਆ, ਉਹ ਕਹਿੰਦੇ ਅਸੀਂ ਬੁੱਢੇ ਦੇ ਟੋਟੇ ਟੋਟੇ ਕਰ ਦੇਣੇ। ਹੁਣ ਦੇਖੋ ਵੀ ਕਿੰਨੀ ਜ਼ਿਆਦਾ ਘਟੀਆ ਗੱਲ ਆ ਯਾਰ, ਕੀ ਕੁੜੀਆਂ ਸਕੂਲਾਂ ਦੇ ਵਿੱਚ ਵੀ ਸੇਫ ਨਹੀਂ ਹੈਗੀਆਂ? ਬੰਦਾ ਕਿਹਦੇ ਤੇ ਯਕੀਨ ਕਰੇ, ਮੈਨੂੰ ਇਹ ਗੱਲ ਦੱਸੋ ਯਾਰ। ਟੀਚਰ ਦਾ ਅਹੁਦਾ ਕਿੱਡਾ ਉੱਚਾ ਹੁੰਦਾ ਯਾਰ, ਟੀਚਰ ਦਾ ਰੁਤਬਾ ਕਿੱਡਾ ਉੱਚਾ ਹੁੰਦਾ ਯਾਰ। ਟੀਚਰ ਨੂੰ ਲੋਕ ਗੁਰੂ ਕਹਿੰਦੇ ਆ ਕਿ ਮਾਂ ਪਿਓ ਤੋਂ ਬਾਅਦ ਦੂਜਾ ਗੁਰੂ ਟੀਚਰ ਹੁੰਦਾ। ਟੀਚਰ ਵੀ ਇੱਕ ਤਰ੍ਹਾਂ ਦਾ ਬੱਚਿਆਂ ਦਾ ਮਾਂ ਪਿਓ ਹੁੰਦਾ। ਤੇ ਜਦੋਂ ਇਹੋ ਜਿਹੇ ਟੀਚਰ ਸਕੂਲਾਂ ਦੇ ਵਿੱਚ ਹੋਣ, ਦੱਸੋ ਕੀ ਕੁੜੀਆਂ ਸੇਫ ਰਹਿਣਗੀਆਂ ਯਾਰ? ਚਲੋ ਇਹ ਕੁੜੀ ਤਾਂ ਨਿਆਣੀ ਸੀ, ਇਹ ਤਾਂ ਉਹਨੇ ਵਰਗਲਾ ਲਈ, ਜਾਲ 'ਚ ਫਸਾ ਲਈ, ਚਲ ਵੱਧ ਨੰਬਰ ਲਾ ਦਿਆ ਕਰੇ, ਕੁੜੀ ਨੂੰ ਪੜ੍ਹਾਈ ਦਾ ਲਾਲਚ ਦੇ ਦਿਆ ਕਰੇ, ਮੈਂ ਤੈਨੂੰ ਪਾਸ ਕਰਾ ਦੂੰਗਾ, ਜੇ ਕਰਾ ਦੂੰਗਾ, ਉਹ ਕਰਾ ਦੂੰਗਾ। ਕੁੜੀ ਪੜ੍ਹਾਈ ਦੇ ਲਾਲਚ 'ਚ ਆ ਕੇ ਇਸ ਬੁੱਢੜ ਦੇ ਨਾਲ ਸਭ ਕੁਝ ਕਰਨ ਕਰਾਉਣ ਲੱਗ ਜਾਂਦੀ ਹੈ। ਪਰ ਇਹ ਬੁੱਢਾ ਤਾਂ ਸਿਆਣਾ ਬਿਆਣਾ ਸੀ ਨਾ ਬਈ, ਇਹਨੂੰ ਤਾਂ ਸ਼ਰਮ ਚਾਹੀਦੀ ਸੀ ਨਾ ਮੈਂ ਕੀ ਕੁਝ ਕਰ ਰਿਹਾ। ਹੁਣ ਇਹ ਭੱਜਾ ਫਿਰਦਾ ਤੇ ਕੁੜੀ ਦੇ ਘਰ ਦੇ ਕਿਰਪਾਨਾਂ ਚੱਕੀ ਫਿਰਦੇ, ਉਹ ਕਹਿੰਦੇ ਭਾਵੇਂ ਸਿਕਿਉਰਿਟੀ ਲੈ ਜਿੱਥੇ ਮਰਜ਼ੀ ਤੁਰ ਜੇ, ਅਸੀਂ ਨਾ ਕੁੜੀ ਛੱਡਣੀ ਨਾ ਇਹ ਬੁੱਢਾ ਛੱਡਣਾ, ਅਸੀਂ ਤਾਂ ਬੋਰੀ 'ਚ ਪਾਵਾਂਗੇ। ਇਸ ਵੀਡੀਓ ਨੂੰ ਭਰਾਵੋ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ ਯਾਰ, ਕਿਉਂਕਿ ਇਹ ਵੀਡੀਓ ਹਰੇਕ ਮਾਂ ਪਿਓ ਤੱਕ ਪਹੁੰਚਣੀ ਚਾਹੀਦੀ ਆ। ਹਰੇਕ ਮਾਂ ਪਿਓ ਜਾਗਰੂਕ ਹੋਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ ਕਿ ਬੱਚਿਆਂ ਨੂੰ ਸਕੂਲੇ ਘੱਲ ਕੇ ਇਹ ਨਾ ਸੋਚਿਆ ਕਰੋ ਕਿ ਸਾਡਾ ਬੱਚਾ ਪੜ੍ਹਨ ਗਿਆ, ਸਾਡਾ ਬੱਚਾ ਸੇਫ ਆ। ਕਿਉਂਕਿ ਭਰਾਵੋ ਕਲਯੁਗ ਐਡੇ ਕੁ ਜ਼ੋਰਾਂ ਤੇ ਆ ਕਿ ਇੱਥੇ ਕਿਸੇ ਤੇ ਕੋਈ ਯਕੀਨ ਨਹੀਂ। ਆ ਸੱਠ ਸਾਲਾਂ ਦੇ ਬੁੱਢੜ ਨੇ ਦੇਖੋ ਕੀ ਚੰਨ ਚਾੜਤਾ, ਹੋਰ ਆਪਾਂ ਕਿਸ ਤੋਂ ਕੀ ਉਮੀਦ ਕਰ ਲਾਂਗੇ ਯਾਰ। ਇਹ ਵੀਡੀਓ ਜਿੰਨੇ ਲੋਕ ਦੇਖਣਗੇ ਓਨੇ ਲੋਕ ਸੁਚੇਤ ਹੋਣਗੇ, ਜਾਗਰੂਕ ਹੋਣਗੇ, ਆਪਦੇ ਬੱਚਿਆਂ ਦਾ ਵੱਧ ਤੋਂ ਵੱਧ ਧਿਆਨ ਰੱਖਣਗੇ ਵੀ ਕਿਤੇ ਮਾੜੀ ਕਿਸਮਤ ਨੂੰ ਕੋਈ ਇਹੋ ਜਿਹੀ ਘਟਨਾ ਸਾਡੇ ਬੱਚੇ ਨਾਲ ਨਾ ਵਾਪਰ ਜੇ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਅਸੀਂ ਲੋਕਾਂ ਦੀਆਂ ਅੱਖਾਂ ਖੋਲ੍ਹਣਾ ਚਾਹੁੰਦੇ ਹਾਂ ਕਿ ਦੇਖੋ ਸਮਾਜ ਦੇ ਵਿੱਚ ਕੀ ਕੁਝ ਚੱਲ ਰਿਹਾ, ਕਿੰਨਾ ਗੰਦ ਪੈ ਗਿਆ। ਆਪਦੀਆਂ ਧੀਆਂ ਭੈਣਾਂ ਨੂੰ ਸੇਫ ਰੱਖੋ, ਬਚਾ ਲਓ। ਇਹੋ ਜਿਹੇ ਰਾਖਸ਼ ਫਿਰਦੇ ਆ, ਕੋਈ ਟੀਚਰ ਦੇ ਰੂਪ 'ਚ ਫਿਰਦਾ, ਕੋਈ ਡਾਕਟਰ ਦੇ ਰੂਪ 'ਚ ਫਿਰਦਾ। ਹੁਣ ਦੱਸੋ ਬੰਦਾ ਕੀ ਕਰੂ ਯਾਰ, ਕਿੱਥੇ ਆਪਦੀ ਧੀ ਭੈਣ ਨੂੰ ਲੁਕੋਲੂ ਦੱਸੋ। ਤੇ ਕੁੜੀਆਂ ਨੂੰ ਵੀ ਭੋਰਾ ਸ਼ਰਮ ਚਾਹੀਦੀ ਹੈ, ਆਪਦੇ ਮਾਂ-ਪਿਓ ਦੀ ਇੱਜ਼ਤ ਵੱਲ ਸੋਚਣਾ ਚਾਹੀਦਾ ਕਿ ਇੱਕ ਦਾਦੇ ਦੀ ਉਮਰ ਦੇ ਬੰਦੇ ਦੇ ਨਾਲ ਇੱਕ ਅਠਾਰਾਂ ਉੱਨੀ ਸਾਲ ਦੀ ਕੁੜੀ ਸੰਬੰਧ ਬਣਾ ਰਹੀ ਆ, ਉਹਦੇ ਨਾਲ ਲਾਵਾਂ ਲੈ ਲਈਆਂ, ਉਹਦੇ ਨਾਲ ਤਿੰਨ ਮਹੀਨੇ ਦੀ ਪ੍ਰੈਗਨੈਂਟ ਹੋ ਗਈ। ਇਹੋ ਜਿਹੀ ਤਾਂ ਜੰਮਦੀ ਮਰ ਜਾਣੀ ਚਾਹੀਦੀ ਹੈ ਯਾਰ, ਜਿਹਨੇ ਸਾਰਾ ਖਾਨਦਾਨ ਹੀ ਰੋਲ ਕੇ ਰੱਖਤਾ। ਬਾਕੀ ਵੀਡੀਓ ਸ਼ੇਅਰ ਕਰ ਦਿਓ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਤਾਂ ਮਾਫੀ ਚਾਹੁੰਦੇ ਆ।